ਪੰਜਾਬ ਦੇ ਨੌਜਵਾਨ ਨੇ ਵੱਡੀ ਮੱਲ ਮਾਰੀ ਹੈ। ਵਿਲੱਖਣ ਢੰਗ ਦੇ ਨਾਲ ਧਾਰਮਿਕ ਯਾਤਰਾ ਕੀਤੀ ਹੈ, skating ਕਰਕੇ ਤੈਅ ਕੀਤੀ ਹੈ 750 ਕਿਲੋਮੀਟਰ ਤੱਕ ਦਾ ਸਫ਼ਰ। 14,200 ਮੀਟਰ ਦੀ ਉਚਾਈ ਤੱਕ ਪਹੁੰਚਿਆ ਹੈ ਨੌਜਵਾਨ। Sultanpurlodhi ਤੋਂ Sri HemkuntSahib ਤੱਕ ਦਾ ਸਫ਼ਰ ਤੈਅ ਕੀਤਾ ਹੈ। ਪਹਿਲਾਂ ਵੀ ਕਰ ਚੁੱਕਿਆ ਹੈ ਕਈ ਧਾਰਮਿਕ ਯਾਤਰਾਵਾਂ। ਤਾਂ ਅਜਿਹੇ ਦੇ ਵਿੱਚ ਇਹ ਤਸਵੀਰਾਂ, ਇਸ ਨੌਜਵਾਨ ਨੂੰ ਸਨਮਾਨਿਤ ਵੀ ਕੀਤਾ ਗਿਆ। ਪੰਜਾਬ ਦੇ ਵਿੱਚ ਹੁਨਰ ਦੀ ਕੋਈ ਘਾਟ ਨਹੀਂ, ਸੋ ਇਸ ਨੂੰ ਸੱਚ ਕਰਕੇ ਵੀ ਇਸ ਨੌਜਵਾਨ ਦੇ ਵੱਲੋਂ ਵਿਖਾਇਆ ਗਿਆ। Sultanpurlodhi ਦਾ ਮਹਿਜ਼ 17 ਸਾਲਾਂ ਦਾ ਨੌਜਵਾਨ ਪੁਨੀਤ ਸਿੰਘ, ਜਿਸ ਦੇ ਵੱਲੋਂ ਇਹ ਵਿਲੱਖਣ ਤਰੀਕੇ ਦੇ ਨਾਲ ਯਾਤਰਾ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਨੇ ਵਿਲੱਖਣ ਢੰਗ ਦੇ ਨਾਲ Sri HemkuntSahib ਦੀ ਯਾਤਰਾ ਕੀਤੀ, ਗੁਰੂ ਘਰ ਵਿਖੇ ਨਤਮਸਤਕ ਹੋਇਆ ਤੇ ਇਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਇਸ ਨੌਜਵਾਨ ਦੇ ਵੱਲੋਂ Sri HemkuntSahib ਤੱਕ ਦੀ ਯਾਤਰਾ ਦਾ ਸਫ਼ਰ ਜਿਹੜਾ ਉਹ ਤੈਅ ਕੀਤਾ ਹੈ।
ਪਹਿਲੀ ਯਾਤਰਾ ਸੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸ਼੍ਰੀ ਅੰਮ੍ਰਿਤਸਰ, ਦੂਜੀ ਸੀ ਫਤਿਹਗੜ੍ਹ ਸਾਹਿਬ, ਤੀਜੀ ਹਜ਼ੂਰ ਸਾਹਿਬ, ਹੁਣ ਚੌਥੀ ਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਸੱਚਖੰਡ Sri HemkuntSahib ਤੱਕ।
ਇਹ ਯਾਤਰਾ ਕਦੋਂ ਹੇਮਕੁੰਟ ਸਾਹਿਬ ਦੀ ਪ੍ਰਾਰੰਭ ਕੀਤੀ?
ਵਾਹਿਗੁਰੂ, ਇਹ ਆਪਣੀ ਯਾਤਰਾ 4 ਤਰੀਕ ਨੂੰ ਸ਼ੁਰੂ ਹੋਈ ਸੀਗੀ। ਟੋਟਲ ਇਹ ਯਾਤਰਾ 18ਵੇਂ ਦਿਨ ਆਪਣੀ ਸੰਪੂਰਨ ਹੋ ਚੁੱਕੀ ਸੀਗੀ। ਜਿਵੇਂ ਕਿ ਹਰ ਇੱਕ ਕਰ ਰਿਹਾ, ਕੋਈ ਗੱਡੀ 'ਤੇ ਕਰਦਾ ਵਾ, ਕੋਈ ਬਾਈਕ 'ਤੇ ਜਾਂਦਾ ਵਾ, ਕੋਈ ਪੈਦਲ ਜਾਂਦਾ, ਕੋਈ ਸਾਈਕਲ 'ਤੇ ਜਾਂਦਾ ਵਾ। ਜਿੱਦਾਂ ਕਿ ਮੇਰਾ ਪ੍ਰੋਫੈਸ਼ਨ ਆ ਗੇਮ skating, ਤਾਂ ਮੈਂ ਇਹਦੇ ਵਿੱਚ ਹੀ ਤਕਰੀਬਨ ਕਰਦਾ ਯਾਤਰਾ। ਗੇਮ ਨੂੰ ਪ੍ਰਮੋਟ ਕਰ ਰਿਹਾ, ਸਿੱਖੀ ਨੂੰ ਪ੍ਰਮੋਟ ਕਰ ਰਿਹਾ ਇਸ ਕੁਛ ਨਵੇਂ ਤਰੀਕੇ ਨਾਲ। ਯਾਤਰਾ ਵਿੱਚ ਚਲੋ ਆਪਣੀ ਯਾਤਰਾ ਵਿੱਚ ਚੱਲਦੀ ਵਿੱਚ ਇੱਕ ਵਾਰ ਆਪਣੇ ਸਕੇਟਸ ਖਰਾਬ ਹੋ ਚੁੱਕੇ ਸੀਗੇ, ਬਾਕੀ ਆਪਾਂ ਨੂੰ ਰਿਪੇਅਰ ਕਰਕੇ ਫੇਰ ਕੀਤਾ। ਇੱਕ ਇਹ ਮੁਸ਼ਕਿਲ ਥੋੜ੍ਹੀ ਆਈ ਸੀਗੀ, ਬਟ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਥੋੜ੍ਹੇ ਸਹੀ ਹੋ ਗਈ ਕੰਡੀਸ਼ਨ, ਫਿਰ ਚੱਲ ਪਏ ਸੀਗੇ। ਬਾਕੀ ਪਹਾੜੀ ਜਦੋਂ ਦੀ ਚੜ੍ਹ 'ਤੇ ਚਲੋ ਜਾਂਦਾ ਸੀ ਸੌਖਾ, ਜਦੋਂ ਉਤਰਾਅ ਦੇ ਟਾਈਮ ਓਵਰ ਸਪੀਡ ਕਾਫੀ ਹੋ ਜਾਂਦੀ ਸੀ, ਕਿਉਂਕਿ ਪਹਾੜੀਆਂ ਕਾਫੀ ਉਤਰਾਅ ਵਿੱਚ ਆ, ਉੱਥੇ ਕੰਟਰੋਲ ਕਰਨ 'ਚ ਮੁਸ਼ਕਿਲ ਆਉਂਦੀ। ਜਿੱਦਾਂ ਰੋਡ ਵੀ ਕਾਫੀ ਟੁੱਟੇ ਸੀਗੇ, ਬਾਰਿਸ਼ ਜਿੱਦਾਂ ਤੁਹਾਨੂੰ ਪਤਾ ਉੱਧਰ ਗੜਕਦਾ ਨਹੀਂ ਬੱਦਲ, ਇੱਕੋ ਦਮ ਹੀ ਬਾਰਿਸ਼ ਹੋ ਜਾਂਦੀ, ਉੱਥੇ ਦਿੱਕਤ ਆਉਂਦੀ ਸੀਗੀ।
ਵੇਖੋ, ਬਹੁਤ ਵੱਡੀ ਗੱਲ ਹੈ ਕਿ ਇਸ ਨੇ ਹੁਣ ਤੱਕ skating ਦੇ ਰਾਹੀਂ 4 ਯਾਤਰਾਵਾਂ ਕਰ ਲਈਆਂ ਨੇ ਅਤੇ ਜਦੋਂ ਵੀ ਜਾਂਦਾ ਹੈ ਪੂਰੇ ਜਾਹੋ ਜਲਾਲ ਦੇ ਨਾਲ, ਜਿੱਥੇ ਆਪਣਾ ਸਮਾਨ ਇਹਨੇ ਪਿੱਛੇ ਆਪਣੀ ਪਿੱਠ ਤੇ ਕਿੱਟ ਦੇ ਰਾਹੀਂ ਪਾਇਆ ਹੁੰਦਾ ਤੇ ਨਾਲ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਵੀ ਲਾ ਕੇ ਚੱਲਦਾ। ਤਾਂ ਇੱਕ ਬੜੇ ਸੁੰਦਰ ਤਰੀਕੇ ਦੇ ਨਾਲ ਇਹ ਗੁਰਸਿੱਖੀ ਦਾ ਪ੍ਰਚਾਰ ਵੀ ਕਰਦਾ।